ਇੱਕ ਸਵਾਲ ਆ, ਆਹੀ ਇੱਕ ਕੁਐਸਚਨ ਹੈ, ਕਦੋਂ ਤੱਕ ਇੱਦਾਂ ਹੁੰਦਾ ਰਹੇਗਾ ਕਿ ਫਾਦਰ ਹੈ ਜਾਂ ਬ੍ਰਦਰ ਹੈ ਜਾਂ ਹਸਬੈਂਡ ਹੈ ਗਰਲ ਦੀ ਪ੍ਰੋਟੈਕਸ਼ਨ ਕਰੇਗਾ? girls ਨੂੰ ਆਪਦੀ ਪ੍ਰੋਟੈਕਸ਼ਨ ਆਪ ਕਰਨਾ ਸਿੱਖਣਾ ਪਏਗਾ। ਆਪਾਂ ਸਿੱਖ ਇਤਿਹਾਸ ਦੀ ਵੀ ਗੱਲ ਕਰੀਏ ਤਾਂ ਉਹਦੇ 'ਚ ਜਿਹੜੀਆਂ ਕਹਿੰਦੇ ਕੁੜੀਆਂ ਸੀਗੀਆਂ, ਬੀਬੀਆਂ ਸੀਗੀਆਂ, ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਸਿਖਾਈਆਂ ਗਈਆਂ ਸੀਗੀਆਂ, ਗੱਤਕਾ ਸਿਖਾਇਆ ਗਿਆ ਸੀਗਾ, ਸੋ that ਉਹ ਆਪਦੀ ਹੈਲਪ ਵੀ ਕਰ ਸਕਦੀਆਂ ਸੀਗੀਆਂ, ਆਪਦੀ ਪ੍ਰੋਟੈਕਸ਼ਨ ਵੀ ਕਰ ਸਕਦੀਆਂ ਸੀਗੀਆਂ ਐਂਡ ਬਾਕੀਆਂ ਨੂੰ ਵੀ ਬਚਾਉਂਦੀਆਂ ਸੀਗੀਆਂ। ਤੁਸੀਂ ਚਾਰ ਸਾਹਿਬਜ਼ਾਦੇ ਮੂਵੀ ਦੇਖੀ ਹੋਏਗੀ। ਚਾਰ ਸਾਹਿਬਜ਼ਾਦੇ ਮੂਵੀ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਦੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਵਾਈਫ ਨੂੰ ਜਦੋਂ ਕਹਿੰਦੇ ਆ ਕੁਛ ਮੁਗਲ ਜਦੋਂ ਘੇਰ ਲੈਂਦੇ ਆ, ਤਾਂ ਉੱਥੇ ਉਹ ਪੂਰਾ ਉਹਨਾਂ ਦਾ ਟਾਕਰਾ ਕਰਕੇ ਉਹਨਾਂ ਨੂੰ ਖਤਮ ਕਰਕੇ ਜਾਂਦੀ ਹੈ ਅੱਗੇ। ਕਿਉਂ? ਕਿਉਂਕਿ ਉਹ ਆਪਦੀ ਸੈਲਫ ਪ੍ਰੋਟੈਕਸ਼ਨ ਕਰਨਾ ਜਾਣਦੇ ਸੀ। ਜੇ ਅੱਜ ਦੀ girls ਨਹੀਂ ਜਾਣਦੀ ਹੈਗੀ ਤਾਂ ਇਹ ਚੀਜ਼ਾਂ ਐਵੇਂ ਹੀ ਚੱਲਦੀਆਂ ਰਹਿ ਜਾਣਗੀਆਂ। ਕਦੋਂ ਤੱਕ, ਕਿੰਨੇ ਕੁ ਰੋਲ ਰੂਲ ਆਪਾਂ ਰੂਲਸ ਬਣਾ ਲੈ, ਕਿੰਨੇ ਕੁ ਲੋਜ਼ ਬਣਾ ਲਵਾਂਗੇ ਆਪਾਂ ਕਿ ਹਰ ਗਲੀ ਤੇ ਕਿਸੇ ਨੂੰ ਕੋਈ ਪੁਲਿਸ ਆਫੀਸਰ ਖੜਾ ਕਰ।